ਸਰ, ਅੱਜ ਲਹਿਰਾ ਗਾਗਾ 'ਚ ਐਂਬੂਲੈਂਸ ਦਿੱਤੀ ਹੈ, ਕੀ ਉਹਦੀਆਂ ਜਿਹੜੇ ਫਾਇਦੇ ਹੈਗੇ ਆ ਲੋਕਾਂ ਨੂੰ ਮਿਲਣਗੇ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ, ਸਾਡਾ ਸ਼ੁਰੂ ਤੋਂ ਇਹ ਟੀਚਾ ਹੈ, ਵਾਅਦਾ ਵੀ ਹੈ ਲੋਕਾਂ ਨਾਲ ਕਿ ਅਸੀਂ ਬਿਹਤਰ ਸਿਹਤ ਸੁਵਿਧਾ ਜਿਹੜੀ ਹੈ ਲੋਕਾਂ ਨੂੰ ਦੇਣੀ ਹੈ। ਇਹ 108 ਐਂਬੂਲੈਂਸ ਪਹਿਲਾਂ ਵੀ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਪਰ ਕਈ ਸਮਾਂ ਟੱਪ ਗਿਆ ਉਹਨਾਂ ਦਾ ਜਿੰਨੀ ਇਹਨਾਂ ਦੀ ਲਾਈਫ ਪੀਰੀਅਡ ਹੁੰਦਾ, ਅਤੇ ਇਸ ਲਈ ਕਰੀਬ 58 ਜਿਹੜੀਆਂ ਐਂਬੂਲੈਂਸ ਨੇ ਨਵੀਆਂ, ਉਹ ਪੰਜਾਬ ਦੇ ਵਿੱਚ ਦਿੱਤੀਆਂ ਨੇ। ਜਿੱਥੇ ਜਿੱਥੇ ਖਰਾਬ ਹੋ ਗਈਆਂ ਸੀ ਉੱਥੇ ਉੱਥੇ ਦਿੱਤੀਆਂ ਨੇ, ਅਤੇ ਅੱਜ ਲਹਿਰਾ ਗਾਗਾ ਦੇ ਵਿੱਚ ਹੋਸਪਿਟਲ ਨੂੰ ਇਹ ਐਂਬੂਲੈਂਸ ਦਿੱਤੀ ਹੈ। ਅਤੇ ਪਿਛੋਕੜ ਦੇ ਵਿੱਚ 108 ਐਂਬੂਲੈਂਸ ਦਾ ਜਿਨ੍ਹਾਂ ਲੋਕਾਂ ਨੂੰ ਇਸ ਦੀ ਜ਼ਰੂਰਤ ਕਦੇ ਪਈ ਹੈ, ਉਹ ਲੋਕ ਇਸ ਦੀ ਅਹਿਮੀਅਤ ਨੂੰ ਜਾਣਦੇ ਨੇ। ਬਿਨਾਂ ਕਿਸੇ ਖਰਚੇ ਤੋਂ ਇਮੀਡੀਏਟ ਕਰੀਬ 5-7 ਮਿੰਟਾਂ ਦੇ ਵਿੱਚ ਹੀ ਜਿੱਥੇ ਵੀ ਕਿਤੇ ਜ਼ਰੂਰਤ ਹੁੰਦੀ ਹੈ, ਇਹ ਐਂਬੂਲੈਂਸ ਉੱਥੇ ਪਹੁੰਚ ਜਾਂਦੀ ਹੈ। ਅਤੇ ਇਸ ਐਂਬੂਲੈਂਸ ਦੇ ਵਿੱਚ ਹਰ ਤਰ੍ਹਾਂ ਦੀ ਦਵਾਈ, ਕਰੀਬ 40 ਦੇ ਕਰੀਬ ਜਿਹੜੀ ਮੈਡੀਸਨ ਨੇ ਉਹ ਇਹਦੇ ਵਿੱਚ ਅਵੇਲੇਬਲ ਨੇ, ਆਕਸੀਜਨ ਇਹਦੇ ਵਿੱਚ ਅਵੇਲੇਬਲ ਹੈ, ਅਤੇ ਜਿਹੜਾ ਸਟਾਫ ਇਹਦੇ ਨਾਲ ਜਾਂਦਾ ਉਹ ਬੜਾ ਤਜਰਬੇਕਾਰ, ਜਿਹਨੂੰ ਕਹਿਣਾ ਚਾਹੀਦਾ ਐਮਰਜੈਂਸੀ ਦੇ ਵਿੱਚ ਮਰੀਜ਼ ਨੂੰ ਜੋ ਸੰਭਾਲਣ ਦੇ ਸਮਰੱਥ ਹੈ, ਉਹ ਸਟਾਫ ਹੈ ਜਿਹੜਾ ਇਹਦੇ ਨਾਲ ਜਾਂਦਾ। ਸੋ ਅੱਜ ਇਹ ਨਵੀਂ ਐਂਬੂਲੈਂਸ ਲਹਿਰੇ ਹਲਕੇ ਨੂੰ ਮਿਲੀ ਹੈ। ਸੋ ਮੈਂ ਜਿੱਥੇ ਸਾਡੇ ਮੁੱਖ ਮੰਤਰੀ ਸਾਹਿਬ ਦਾ, ਸਾਹਿਬ ਭਗਵੰਤ ਸਿੰਘ ਮਾਨ ਦਾ ਅਤੇ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਧੰਨਵਾਦ ਵੀ ਕਰਦਾ।
ਸਰ, ਹਲਕੇ 'ਚ ਕਿੰਨੇ ਕੁ ਜਿਹੜੀਆਂ ਸਿਹਤ ਸਹੂਲਤਾਂ ਲਈ ਕਿੰਨੇ ਕਲੀਨਿਕ ਖੋਲ੍ਹੇ ਗਏ ਆ, ਕਿੰਨਾ ਕੁ ਫਾਇਦਾ ਲੋਕਾਂ ਨੂੰ ਪਹੁੰਚ ਰਿਹਾ ਹੈਗਾ?
ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ, ਸਿਹਤ ਸਹੂਲਤਾਂ ਵੱਲ ਵਿਸ਼ੇਸ਼ ਧਿਆਨ ਹੈ। ਹਲਕੇ ਲਹਿਰੇ ਦੇ ਵਿੱਚ 13 ਮੁਹੱਲਾ ਕਲੀਨਿਕ ਚੱਲ ਰਹੇ ਨੇ ਔਰ ਐਵਰੇਜ ਕਈ ਤਾਂ ਮੁਹੱਲਾ ਕਲੀਨਿਕ ਇਸ ਤਰ੍ਹਾਂ ਦੇ ਨੇ, ਜਿਸ ਤਰ੍ਹਾਂ ਮੂਨਕ ਦੀ ਮੈਂ ਗੱਲ ਕਰ ਲਾਂ ਤਾਂ ਉੱਥੇ 150-150, 175-200 ਮਰੀਜ਼ ਡੇਲੀ ਆ ਰਹੇ ਅਤੇ 80-90 ਮਰੀਜ਼ਾਂ ਦੀ ਔਸਤ ਹਰ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਹੈ ਅਤੇ ਸਟੈਂਡਰਡ ਦੀਆਂ ਦਵਾਈਆਂ ਹਰ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਅਵੇਲੇਬਲ ਨੇ, ਜਿਹੜੀਆਂ ਲੋਕਾਂ ਨੂੰ ਫਰੀ ਆਫ ਕੋਸਟ ਦਿੱਤੀਆਂ ਜਾਂਦੀਆਂ ਨੇ। ਇਸ ਤੋਂ ਬਿਨਾਂ ਟੈਸਟਾਂ ਦਾ ਵੀ ਉੱਥੇ ਪ੍ਰਬੰਧ ਹੈ, ਟੈਸਟ ਵੀ ਲੋਕਾਂ ਦੇ ਮੁਫਤ ਹੁੰਦੇ ਨੇ। ਸੋ ਇਹ ਇੱਕ ਬਹੁਤ ਵੱਡੀ ਸਹੂਲਤ ਜਿਹੜੀ ਹਲਕੇ ਲਹਿਰੇ ਨੂੰ ਪਿਛਲੇ ਕਦੇ ਲੰਬੇ ਸਮੇਂ ਦੇ ਵਿੱਚ ਨਹੀਂ ਮਿਲੀ ਸੀ। ਜਿਵੇਂ ਖਨੌਰੀ ਦਾ ਹੋਸਪਿਟਲ ਆ, ਉਹਦਾ ਜਿੰਦਾ ਹੀ ਨਹੀਂ ਖੁੱਲ੍ਹਿਆ ਸੀ ਕਦੀ। ਸਾਨੇ 2 ਮੁਹੱਲਾ ਕਲੀਨਿਕ ਉੱਥੇ ਖਨੌਰੀ ਸ਼ਹਿਰ 'ਚ ਬਣਾਏ ਗਏ ਅਤੇ ਜਿਸ ਦੇ ਨਾਲ ਲੋਕ ਬੜੀ ਰਾਹਤ ਮਹਿਸੂਸ ਕਰ ਰਹੇ ਨੇ, ਕਿਉਂਕਿ ਸਰਕਾਰੀ ਸਹੂਲਤ ਦੇਖੀ ਨਹੀਂ ਸੀ ਉਹਨਾਂ ਨੇ। ਸੋ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਮੁਹੱਲਾ ਕਲੀਨਿਕ ਨੇ ਜਿਹੜੇ ਉਹ ਵੀ ਖੋਲ੍ਹਣ ਜਾ ਰਹੇ ਹਾਂ। ਇਹ ਸਿਰਫ ਜਿੱਥੇ 13 ਤੱਕ ਸੀਮਤ ਹੈ, ਨਹੀਂ ਤਾਂ ਅਸੀਂ ਇਹਨੂੰ ਲੈ ਜਾਂਦੇ ਅੱਗੇ ਤੱਕ। ਇਹ ਸਿਰਫ ਕੇਂਦਰ ਸਰਕਾਰ ਹੈ ਜਿਹੜੀ ਉਹ ਸਾਡੇ ਨਾਲ ਵਿਤਕਰਾ ਕਰ ਰਹੀ ਹੈ। ਹੁਣ ਮੁਹੱਲਾ ਕਲੀਨਿਕਾਂ ਦੇ ਨਾਂ 'ਤੇ ਸਾਰੇ ਪੈਸੇ ਰੋਕ ਰੱਖੇ ਨੇ ਉਹਨਾਂ ਨੇ। ਕਰੀਬ 1600-1700 ਕਰੋੜ ਰੁਪਈਆ ਪੰਜਾਬ ਸਰਕਾਰ ਦਾ ਜਿਹੜਾ ਮੁਹੱਲਾ ਕਲੀਨਿਕਾਂ ਦੇ ਨਾਂ 'ਤੇ ਅਸੀਂ ਸ਼ੁਰੂ ਕੀਤਾ ਸੀ, ਉਹ ਪੈਸੇ ਸਰਕਾਰ ਦੇ ਕੇਂਦਰ ਦੇ ਦੇਣੇ ਬਣਦੇ ਸੀ, ਉਹ ਸਾਰੇ ਪੈਸੇ ਰੋਕ ਕੇ ਖੜ੍ਹੇ ਆ, ਆਨੀ ਬਹਾਨੀ ਰੋਕ ਕੇ ਖੜ੍ਹੇ ਨੇ। ਕਿਉਂ? ਇਸ ਲਈ ਕਿ ਦਿੱਲੀ ਦੇ ਵਿੱਚ ਜੋ ਮੁਹੱਲਾ ਕਲੀਨਿਕ ਖੁੱਲ੍ਹੇ ਸੀ ਉਹਦੀ ਚਰਚਾ ਪੂਰੇ ਦੇਸ਼ ਦੇ ਵਿੱਚ ਹੈ। ਲੋਕ ਉਸ ਤੋਂ ਇੰਨਾ ਖੁਸ਼ ਆ, ਲੋਕ ਇਸ ਦਾ ਜ਼ਰੂਰਤ ਮਹਿਸੂਸ ਕਰਦੇ ਸੀ, ਲੋਕ ਉਸ 'ਤੇ ਆਪਦੀ ਜ਼ਰੂਰਤ ਪੂਰੀ ਵੀ ਕਰ ਰਹੇ ਨੇ। ਸੋ ਕੇਂਦਰ ਸਰਕਾਰ, ਮੈਂ ਸਮਝਦਾ ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਪੰਜਾਬ ਦੇ ਵਿਕਾਸ ਨੂੰ ਰੋਕਣ 'ਤੇ ਲੱਗੀ ਆ। ਇਸੇ ਕਰਕੇ ਅਸੀਂ ਹਲੇ 13 ਮੁਹੱਲਾ ਕਲੀਨਿਕ ਖੋਲ੍ਹੇ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਮੁਹੱਲਾ ਕਲੀਨਿਕ ਆ ਜਿਹੜੇ ਉਹ ਇੱਥੇ ਖੋਲ੍ਹਾਂਗੇ।
ਪਰ ਲਹਿਰੇ ਗਾਗੇ ਹੋਸਪਿਟਲ ਦੀ ਗੱਲ ਕਰੀਏ, ਇੱਥੇ ਐਮਰਜੈਂਸੀ ਦੀ ਬੜੀ ਘਾਟ ਹੈ, ਡਾਕਟਰ ਦੀ ਘਾਟ ਹੈ, ਕਿਉਂਕਿ ਸਪੈਸ਼ਲਿਸਟ ਡਾਕਟਰ ਨਹੀਂ ਹੈਗੇ, ਗਾਇਨੀ ਦਾ ਇੱਥੇ ਡਾਕਟਰ ਨਹੀਂ ਹੈਗਾ, ਹੱਡੀਆਂ ਵਾਲੇ ਇੱਥੇ ਨਹੀਂ ਹੈਗੇ, ਐਕਸਰੇ ਮਸ਼ੀਨ ਹੈਗੀ ਹੈ, ਇੰਨੇ ਮਹਿੰਗੇ ਪੈਸਿਆਂ ਨਾਲ ਇੱਥੇ ਮਸ਼ੀਨ ਆਈ ਹੋਈ ਹੈ, ਪਰ ਇੱਥੇ ਸਭ ਤੋਂ ਵੱਡੀ ਸਮੱਸਿਆ ਡਾਕਟਰਾਂ ਦੀ।
ਦੇਖੋ, ਡਾਕਟਰਾਂ ਦੀ ਸਮੱਸਿਆ ਮੈਂ ਬਿਲਕੁਲ ਸਹਿਮਤ ਹਾਂ। ਡਾਕਟਰਾਂ ਦੀ ਸਮੱਸਿਆ ਕੋਈ ਅੱਜ ਇਹ ਪੈਦਾ ਨਹੀਂ ਹੋਈ। ਡਾਕਟਰਾਂ ਦੀ ਸਮੱਸਿਆ ਪਿਛਲੇ 40 ਸਾਲ ਤੋਂ, ਜਦੋਂ ਕੋਈ ਭਰਤੀ ਹੀ ਨਹੀਂ ਹੋਈ, ਔਰ ਹੁਣ ਤਾਂ ਇੱਥੇ ਹੈਗੇ ਨੇ ਕੋਈ। ਇੱਥੇ ਪਿਛਲੇ ਸਮਿਆਂ ਦੇ ਵਿੱਚ ਅਜਿਹਾ ਵਕਤ ਵੀ ਸੀ, ਇੱਕ ਵੀ ਡਾਕਟਰ ਨਹੀਂ ਸੀ ਇੱਥੇ। ਅਸੀਂ ਫਿਰ ਵੀ ਕੋਸ਼ਿਸ਼ ਕੀਤੀ ਹੈ ਇੱਥੇ ਡਾਕਟਰਾਂ ਨੂੰ ਲੈ ਕੇ ਆਉਣ ਦੀ।
ਅਤੇ ਵੱਡੀ ਗਿਣਤੀ 'ਚ ਅਸੀਂ ਡਾਕਟਰ, ਫਾਰਮਾਸਿਸਟ, ਇਹ ਸਾਰੀਆਂ ਭਰਤੀਆਂ ਵੀ ਕੀਤੀਆਂ ਨੇ ਅਤੇ ਆਉਣ ਵਾਲੇ ਸਮੇਂ 'ਚ 500 ਡਾਕਟਰ ਹੋਰ ਪੰਜਾਬ ਸਰਕਾਰ ਹੈ ਜਿਹੜੀ ਭਰਤੀ ਕਰਨ ਜਾ ਰਹੀ ਹੈ। ਸੋ ਕਿਉਂਕਿ ਪਹਿਲਾਂ ਕਦੇ ਡਾਕਟਰ ਭਰਤੀ ਨਹੀਂ ਕੀਤੇ, ਇਸ ਕਰਕੇ ਡਾਕਟਰਾਂ ਦੀ ਕਮੀ ਸਾਰੇ ਪੰਜਾਬ ਦੇ ਵਿੱਚ ਹੈ, ਖਾਸ ਤੌਰ 'ਤੇ ਲਹਿਰੇ ਹਲਕੇ 'ਚ। ਮੈਨੂੰ ਇਹ ਕਹਿਣ ਦੇ ਵਿੱਚ ਵੀ ਕੋਈ ਹਿੱਚ ਨਹੀਂ ਹੈ, ਜਿਹੜੇ ਡਾਕਟਰ ਸਾਹਿਬਾਨ ਨੇ, ਸਾਡੇ ਸਪੈਸ਼ਲਿਸਟ ਨੇ, ਉਹ ਤਰਜੀਹ ਦੂਜੇ ਖੇਤਰਾਂ ਨੂੰ ਦਿੰਦੇ ਨੇ, ਸਾਡੇ ਵਾਲੇ ਪਾਸੇ ਆਉਣ ਨੂੰ ਤਿਆਰ ਨਹੀਂ ਹੈਗੇ। ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਦੇਖੋ, ਇੱਕ ਨੋਬਲ ਪ੍ਰੋਫੈਸ਼ਨ ਹੈ ਡਾਕਟਰ ਦਾ, ਇਹ ਸਮਾਜ ਸੇਵਾ ਸਭ ਤੋਂ ਵੱਡੀ ਸੇਵਾ ਹੈ ਕਿ ਇੱਥੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਦੇਖੋ, ਜਿਸ ਤਰ੍ਹਾਂ ਪੜ੍ਹਾਈ ਦਾ ਸਿਸਟਮ ਅਸੀਂ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਖੋਲ੍ਹ ਰਹੇ ਹਾਂ। ਸੋ ਅਸੀਂ ਡਾਕਟਰਾਂ ਦੀ ਕਮੀ ਹੈ ਜਿਹੜੀ ਉਹ ਪੂਰੀ ਕਰਾਂਗੇ, ਪਰ ਫਿਰ ਵੀ ਹਾਲੇ ਜਿਹੜਾ ਸਿਸਟਮ ਹੈ ਉਹ ਠੀਕ ਚੱਲ ਰਿਹਾ। ਔਰ ਖਨੌਰੀ ਦਾ ਹਸਪਤਾਲ ਅਸੀਂ ਇਹ ਵੀ ਪ੍ਰੋਗਰਾਮ ਬਣਾ ਰਹੇ ਹਾਂ। ਉੱਥੇ ਸ਼ਹਿਰ ਨਿਵਾਸੀ ਨੇ ਜਿਹੜੇ, ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਦੇ ਦਿਓ ਅਤੇ ਅਸੀਂ ਆਪ ਇਸ ਹੋਸਪਿਟਲ ਨੂੰ ਚਲਾ ਲਾਂਗੇ। ਸੋ ਉਹ ਵੀ ਮੇਰੀ ਗੱਲ ਚੱਲ ਰਹੀ ਹੈ, ਮੇਰੀ ਸਿਹਤ ਮੰਤਰੀ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਆਪਾਂ ਇਸ ਤਰ੍ਹਾਂ ਕਰ ਲੈਂਦੇ ਹਾਂ। ਸੋ ਅਸੀਂ ਉੱਥੇ ਇਸ ਤਰੀਕੇ ਨਾਲ ਸ਼ੁਰੂ ਕਰਾਂਗੇ। ਸੋ ਸਿਹਤ ਸੇਵਾਵਾਂ ਵੱਲ ਵਿਸ਼ੇਸ਼ ਰੂਪ ਦੇ ਵਿੱਚ ਸਾਡਾ ਧਿਆਨ ਹੈ ਅਤੇ ਅਸੀਂ ਸਾਰੀਆਂ ਜਿਹੜੀਆਂ ਸਿਹਤ ਸੇਵਾਵਾਂ ਸਹੂਲਤਾਂ ਨੇ ਲੋਕਾਂ ਨੂੰ ਇਹ ਦੇਵਾਂਗੇ।